ਗੱਲ ਮੈਂ ਹਿਸਾਬ ਇੱਕ ਲਾਇਆ ਕਿ ਬੰਦਾ ਜ਼ਿੰਦਗੀ ਦੇ ਵਿੱਚ ਭਲਾ ਕੁਛ ਵੀ ਕਰ ਲਵੇ, ਪਰ ਕਦੇ ਕੁੜੀਆਂ ਦੀਆਂ ਗੱਲਾਂ ਤੇ ਯਕੀਨ ਨਾ ਕਰੇ। ਪੌਣਾ ਘੰਟਾ ਹੋ ਗਿਆ, ਹਾਲੇ ਤੱਕ ਨਹੀਂ ਮੁੜੀਆਂ ਤੇ ਮੈਂ ਇੱਥੇ ਬੈਠਾ ਗੱਡੀ 'ਚ ਉਡੀਕਣ ਡਿਆ ਇਹਨਾਂ ਨੂੰ। ਫਾਈਨਲੀ ਫਾਈਨਲੀ ਪਹੁੰਚ ਚੁੱਕੀਆਂ ਕੁੜੀਆਂ ਭਾਈ ਆਪਣੇ ਦਰਮਿਆਨ। ਆਈਸ ਤੇਰੀ ਆਈਸ।
ਤੀਜੀ ਬੋਤਲ ਆ ਹੁਣ, ਤੀਜੀ ਤਾਂ ਤੇਰੀ ਕੱਢਿਆਂਗੇ ਨਾ ਸਵੇਰੇ।
ਐ ਪਲੇਟ ਦੇ ਤਿੰਨ ਚਾਰ ਗੇੜੇ ਆਈ ਜਾਣ। ਚੰਗਾ ਮੋਟੋ ਸੰਗਰੀਆਂ ਤੇ ਨਹੀਂ।
ਹੁਣ ਨਹੀਂ ਆਉਂਦੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਤਾਂ ਭੱਜਾ, ਹੁਣ ਨਹੀਂ ਆਉਂਦੀ। ਲੈ ਉਹ ਖੇਡੀ ਜਾਂਦੀ ਉਹਦੇ ਨਾਲ।
ਗੱਲ ਮੈਂ ਹਿਸਾਬ ਇੱਕ ਲਾਇਆ ਕਿ ਬੰਦਾ ਜ਼ਿੰਦਗੀ ਦੇ ਵਿੱਚ ਭਲਾ ਕੁਛ ਵੀ ਕਰ ਲਵੇ, ਪਰ ਕਦੇ ਕੁੜੀਆਂ ਦੀਆਂ ਗੱਲਾਂ ਤੇ ਯਕੀਨ ਨਾ ਕਰੇ। ਮੈਨੂੰ ਦਸ ਮਿੰਟ ਦਾ ਕਹਿ ਕੇ ਗਈਆਂ ਸੀ, ਪੌਣਾ ਘੰਟਾ ਹੋ ਗਿਆ, ਹਾਲੇ ਤੱਕ ਨਹੀਂ ਮੁੜੀਆਂ ਤੇ ਮੈਂ ਇੱਥੇ ਬੈਠਾ ਗੱਡੀ 'ਚ ਉਡੀਕਣ ਡਿਆ ਇਹਨਾਂ ਨੂੰ। ਕੀ ਦੱਸ ਬੰਦਾ ਕਰੇ ਯਕੀਨ ਹੈ ਕੋਨੀ ਹਾਲ। ਇੱਕ ਤਾਂ ਪਤਾ ਨਹੀਂ ਇਹ ਕਿਹੜਾ ਤਰੀਕਾ ਵੀ ਬੰਦਾ ਪਤਾ ਵੀ ਕੱਲ ਨੂੰ ਵਿਆਹ ਟਾਈਮ ਨਾਲ ਜਾਣਾ, ਬੰਦਾ ਇੱਕ ਦਿਨ ਪਹਿਲਾਂ ਤਿਆਰੀ ਕਰ ਲੈਣਾ ਐਨ ਟਾਈਮ ਤੇ। ਪਤਾ ਨਹੀਂ ਇਹ ਕੀ ਬਿਮਾਰੀ ਕੁੜੀਆਂ ਨੂੰ, ਵਿਆਹ ਤੋਂ ਇੱਕ ਦਿਨ, ਵਿਆਹ ਦੇ ਦਿਨ ਹੀ ਜਮਾਂ ਟਾਈਮ ਨਹੀਂ, ਸਵੇਰੇ ਸਵੇਰੇ Parlour ਤੇ ਲੈ ਜਾਓ ਸਾਨੂੰ। ਉਧਰੋਂ ਬਾਰਾਂ ਵੱਜਣ ਵਾਲੇ ਆ ਤੇ ਮੈਨੂੰ ਲੱਗਦਾ ਵੀ ਸਾਡਾ ਤਾਂ ਅੱਜ ਪ੍ਰੋਗਰਾਮ ਇੱਥੇ ਹੀ ਰਹਿ ਜਾਣਾ, ਬਾਹਰ ਵੇਟ ਕਰਦਿਆਂ ਦੇ ਦੁਖੀ ਲੰਘਣਾ ਸਾਡਾ ਤਾਂ ਟਾਈਮ। ਵੇਟਿੰਗ ਪੋਇਸ। ਫਾਈਨਲੀ ਫਾਈਨਲੀ ਪਹੁੰਚ ਚੁੱਕੀਆਂ ਕੁੜੀਆਂ ਭਾਈ ਆਪਣੇ ਦਰਮਿਆਨ। ਆਈਸ ਤੇਰੀ ਆਈਸ। ਹੂੰ ਵਾਲ ਕਰਾਈ ਹੁਣ। ਕੱਲ ਕੀ ਲਾਉਂਦੇ? ਬੜੀਆਂ ਕੁੜੀਆਂ ਨੇ ਪੁੱਛਿਆ ਉਹ ਕੀ ਤੂੰ ਲਾਉਂਦੇ ਸੀ ਮੇਰੇ ਮੂੰਹ ਤੇ?
ਉਹ ਨਾ ਆਪਣੇ ਡੈਡ ਸਕਿਨ ਰਿਮੂਵਰ ਕਹਿੰਦੇ ਆ ਉਹਨੂੰ।
ਡੈਡ ਸਕਿਨ ਰਿਮੂਵਰ ਉਹ ਹੁੰਦੀ ਸ਼ਾਇਦ ਆਨਲਾਈਨ ਮਿਲ ਜੂ?
ਹੂੰ ਉਹ ਸ਼ੈ ਹੁੰਦੀ, ਆਨਲਾਈਨ ਮਿਲ ਜੂ।
ਆ ਲੈ ਤੁਹਾਨੂੰ ਕੁੜੀਓ ਦੱਸਤਾ ਜੀ, ਡੈਡ ਸਕਿਨ ਰਿਮੂਵਰ ਹੁੰਦਾ ਜੀ, ਉਹ ਆਨਲਾਈਨ ਮਿਲ ਜਾਂਦਾ ਜੀ।
ਉਹ ਜੈਲ ਲਾ ਕੇ ਨਾ ਫਿਰ ਅਪਲਾਈ ਕਰਨਾ ਹੁੰਦਾ, ਵੈਸੇ ਨਹੀਂ ਆਪਾਂ ਅਪਲਾਈ ਕਰ ਸਕਦੇ।
ਹਾਂ, ਆਪਦੇ ਉਹ ਕੀ Aloe vera gel,
Aloe vera gel, ਕੋਈ ਵੀ ਜੈਲ, ਸਕਿਨ ਪ੍ਰੋਡਕਟ ਜੈਲ ਹੋਵੇ ਪ੍ਰੋਡਕਟ।
ਲਓ ਵੀ ਉਹ ਲਾ ਕੇ ਉੱਤੇ ਵਧੀਆ ਹੁੰਦਾ ਜੀ। ਜਿਹਨੂੰ ਜਿਹਨੂੰ ਲੋੜ ਹੋਵੇ, ਵਰਤਣਾ ਹੋਵੇ, ਵਰਤ ਸਕਦਾ। ਪ੍ਰਭ ਸੰਗੀ ਨਾ ਚੰਗਾ, ਦੱਬ ਕੇ ਖਾਈ ਚੰਗਾ। ਐ ਪਲੇਟ ਦੇ ਤਿੰਨ ਚਾਰ ਗੇੜੇ ਆਈ ਜਾਣ। ਚੰਗਾ ਮੋਟੋ।
ਤਗੜੀਆਂ ਹੋ ਜਾਓ ਨੀ, ਖਾਣ ਖੂਨ ਨੂੰ ਨਾ ਸੰਗਿਓ। ਸੰਗਦੀਆਂ ਤੇ ਨਹੀਂ? ਸੰਗ ਤਾਂ ਵੈਸੇ ਵੀ ਹੈ ਨਹੀਂ ਕਿ ਉਹ ਤਾਂ ਹੈ ਹੀ ਨਹੀਂ ਗੀ।
ਪ੍ਰਭ, ਇਹ ਸੰਗ ਕਾਹਦੀਆਂ, ਨਾਨਕੀ ਆ ਕਿਉਂ ਬਈ?
ਗੱਲ ਸਹੀ ਹੈ। ਆਓ ਐ ਨਹੀਂ ਆਓ।
ਕਿਉਂਕਿ ਸਾਰੀ ਪੀ ਕੇ ਵਿਖਾ ਕਹਿ ਕੇ।
ਬੀਅਰ ਚ ਪਾ ਕੇ ਉਹ ਪੀ ਕੇ ਖਾਈ, ਮੂੰਹ ਨੂੰ ਖਾਈ, ਬੀਅਰ ਦਾ ਨਹੀਂ। ਕਿਹੜੀ ਏ? ਬਲੈਂਡਰ, ਬਲੈਂਡਰ ਕਿੰਨੇ ਨੇ ਖਾਲੀ ਕੀਤੀ ਆ? ਤੀਜੀ ਬੋਤਲ ਆ।
ਆ ਹੁਣ ਤੀਜੀ ਤਾਂ ਤੇਰੀ ਕੱਢਿਆਂਗੇ ਨਾ ਸਵੇਰੇ।
ਇਹ ਫ੍ਰੀ ਦੀ ਫ੍ਰੀ ਦੀ ਵੇਖ ਕੇ ਪੀਤੀ ਜਾਂਦੇ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।